ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਆਏ ਹਾਂ ਗੁਰਦੁਆਰਾ ਬਿਬੇਕਸਰ ਸਾਹਿਬ, ਪਾਤਸ਼ਾਹੀ ਛੇਵੀਂ ਗੁਰੂ ਹਰਗੋਬਿੰਦ ਸਾਹਿਬ ਜੀ। ਤੇ ਆਜੋ ਤੁਹਾਨੂੰ ਦਰਸ਼ਨ ਕਰਵਾਉਂਦੇ ਹਾਂ, ਨਾਲੇ ਇਤਿਹਾਸ ਬਾਰੇ ਜਾਣਕਾਰੀ ਦਿੰਦੇ ਹਾਂ। ਬਹੁਤ ਹੀ ਪਵਿੱਤਰ ਸਥਾਨ ਹੈ ਤੇ ਆਜੋ ਕਰੀਏ ਦਰਸ਼ਨ। ਅਸੀਂ ਹੁਣ ਆ ਗਏ ਹਾਂ ਗੁਰਦੁਆਰਾ ਸਾਹਿਬ ਜੀ ਦੇ ਅੰਦਰ। ਇਹ ਸਾਹਮਣੇ ਤੁਸੀਂ ਉਹ ਪਵਿੱਤਰ ਸਰੋਵਰ ਦੇਖ ਸਕਦੇ ਆ, ਜਿਸ ਦਾ ਟੱਕ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਆਪਣੇ ਹੱਥੀਂ ਲਾਇਆ ਸੀ ਤੇ ਨਾਮ ਬਿਬੇਕਸਰ ਸਾਹਿਬ ਰੱਖਿਆ। ਸਾਹਮਣੇ ਗੁਰਦੁਆਰਾ ਸਾਹਿਬ ਜੀ ਬਣੇ ਨੇ। ਗੁਰਦੁਆਰਾ ਸਾਹਿਬ ਜੀ ਦਾ ਨਾਮ ਬਿਬੇਕਸਰ ਸਾਹਿਬ ਹੈ ਤੇ ਆਜੋ ਤੁਹਾਨੂੰ ਹੁਣ ਦਰਸ਼ਨ ਕਰਵਾਉਂਦੇ ਹਾਂ ਤੇ ਨਾਲੇ ਇਤਿਹਾਸ ਬਾਰੇ ਜਾਣਕਾਰੀ ਹੋਰ ਦਿੰਦੇ ਹਾਂ। ਗੁਰਦੁਆਰਾ ਸਾਹਿਬ ਸਰੋਵਰ ਦੇ ਬਿਲਕੁਲ ਕਿਨਾਰੇ ਤੇ ਸਥਿਤ ਹੈ ਤੇ ਬਹੁਤ ਹੀ ਸੁੰਦਰ ਗੁਰਦੁਆਰਾ ਸਾਹਿਬ ਜੀ ਬਣਿਆ ਹੋਇਆ ਹੈ ਤੇ ਆਜੋ ਤੁਹਾਨੂੰ ਦਰਸ਼ਨ ਕਰਵਾਉਂਦੇ। ਸਾਹਮਣੇ ਜੋ ਤੁਸੀਂ ਇੱਕ ਕਰੀਰ ਦਾ ਦਰਖਤ ਦੇਖ ਰਹੇ ਹੋ, ਇਹ ਉਹ ਪਵਿੱਤਰ ਕਰੀਰ ਦਾ ਦਰਖਤ ਹੈ ਜਿੱਥੇ ਗੁਰੂ ਹਰਗੋਬਿੰਦ ਸਾਹਿਬ ਜੀ ਆਪਣਾ ਘੋੜਾ ਬੰਨ੍ਹਿਆ ਕਰਦੇ ਸੀ। ਤੇ ਇਸ ਅਸਥਾਨ ਤੇ ਗੁਰੂ ਹਰਗੋਬਿੰਦ ਸਾਹਿਬ ਜੀ ਜਦੋਂ ਸ਼ਿਕਾਰ ਖੇਡ ਕੇ ਆਇਆ ਕਰਦੇ ਸੀ ਤੇ ਇਸ ਅਸਥਾਨ ਤੇ ਬੈਠ ਕੇ ਆਰਾਮ ਕਰਿਆ ਕਰਦੇ ਸੀ। ਬਾਬਾ ਬੁੱਢਾ ਸਾਹਿਬ ਜੀ ਤੇ ਹੋਰ ਮੁਖੀ ਸਿੱਖਾਂ ਦੇ ਨਾਲ ਗਿਆਨ ਚਰਚਾ ਕਰਿਆ ਕਰਦੇ ਸਨ। ਇਸ ਜਗ੍ਹਾ ਦੇ ਬਹੁਤ ਹੀ ਪਵਿੱਤਰ ਇਤਿਹਾਸ ਤੇ ਦ੍ਰਿਸ਼ ਤੁਸੀਂ ਦੇਖ ਸਕਦੇ ਹੋ। ਬਾਕੀ ਇਤਿਹਾਸ ਅਸੀਂ ਵੀਡੀਓ ਦੇ ਵਿੱਚ ਲਗਾ ਦਾਂਗੇ, ਤੁਸੀਂ ਵੀਡੀਓ ਨੂੰ ਪਾਊਜ਼ ਕਰਕੇ ਪੂਰਾ ਇਤਿਹਾਸ ਪੜ੍ਹ ਸਕਦੇ ਹੋ। ਇਹ ਉਹ ਕਰੀਰ ਦਾ ਦਰਖਤ ਹੈ ਜਿਸ ਬਾਰੇ ਅਸੀਂ ਤੁਹਾਨੂੰ ਹੁਣੇ ਜਾਣਕਾਰੀ ਦਿੱਤੀ। ਇਸ ਜਗ੍ਹਾ ਉੱਪਰ ਗੁਰੂ ਹਰਗੋਬਿੰਦ ਸਾਹਿਬ ਜੀ ਆਪਣਾ ਘੋੜਾ ਬੰਨ੍ਹਿਆ ਕਰਦੇ ਸੀ ਤੇ ਸੰਗਤਾਂ ਤੇ ਬਾਬਾ ਬੁੱਢਾ ਸਾਹਿਬ ਜੀ ਦੇ ਨਾਲ ਗਿਆਨ ਚਰਚਾ ਕਰਿਆ ਕਰਦੇ ਸੀ। ਇਹ ਦਰਖਤ ਅੱਜ ਵੀ ਮੌਜੂਦ ਹੈ। ਹੁਣ ਅਸੀਂ ਆ ਗਏ ਹਾਂ ਗੁਰਦੁਆਰਾ ਸਾਹਿਬ ਜੀ ਦੇ ਅੰਦਰ ਤੇ ਗੁਰਦੁਆਰਾ ਸਾਹਿਬ ਜੀ ਦਰਸ਼ਨ ਕਰਨ ਵਾਸਤੇ ਕੁਝ ਪੌੜੀਆਂ ਉੱਪਰ ਚੜ੍ਹ ਕੇ ਜਾਣ ਦੀ ਲੋੜ ਪੈਂਦੀ ਹੈ। ਇਹ ਗੁਰਦੁਆਰਾ ਸਾਹਿਬ ਜੀ ਦੇ ਉੱਪਰੋਂ ਦਰਸ਼ਨ ਕਰੋ ਤੁਸੀਂ ਤੇ ਜੋ ਸਰੋਵਰ ਸਾਹਿਬ ਦੇ ਦਰਸ਼ਨ ਕਰ ਸਕਦੇ ਤੁਸੀਂ। ਸਾਹਮਣੇ ਗੁਰਦੁਆਰਾ ਅੰਗੀਠਾ ਸਾਹਿਬ, ਗੁਰਦੁਆਰਾ ਬਿਬੇਕਸਰ ਸਾਹਿਬ। ਇਹ ਇਤਿਹਾਸ ਤੁਸੀਂ ਪੜ੍ਹ ਸਕਦੇ ਹੋ, ਗੁਰਦੁਆਰਾ ਬਿਬੇਕਸਰ ਸਾਹਿਬ ਜੀ ਦਾ ਪੂਰਾ ਇਤਿਹਾਸ ਵੀਡੀਓ ਵਿੱਚ ਪਾਊਜ਼ ਕਰਕੇ ਵੀਡੀਓ ਨੂੰ ਤੁਸੀਂ ਪੂਰਾ ਪੜ੍ਹ ਸਕਦੇ ਹੋ। ਗੁਰਦੁਆਰਾ ਸਾਹਿਬ ਜੀ ਦੇ ਸਰੋਵਰ ਦੇ ਬਿਲਕੁਲ ਦੂਸਰੇ ਕਿਨਾਰੇ ਤੇ ਇੱਕ ਹੋਰ ਛੋਟਾ ਦਰਬਾਰ ਤੁਸੀਂ ਬਣਿਆ ਦੇਖ ਰਹੇ ਹੋਣੇ। ਇਹ ਮੈਂ ਇੱਥੋਂ ਬਾਬਾ ਜੀ ਨੂੰ ਅਸੀਂ ਪੁੱਛਿਆ ਤੇ ਉਹਨਾਂ ਸਾਨੂੰ ਜਿਸ ਮੁਤਾਬਕ ਦੱਸਿਆ ਵੀ ਬਾਬਾ ਨੈਣਾ ਜੀ ਦਾ ਸਥਾਨ ਹੈ, ਜੋ ਕਿ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਗੱਤਕਾ ਸਿਖਾਇਆ ਕਰਦੇ ਸਨ। ਉਹ ਸਾਹਮਣੇ ਕਰੀਰ ਦਾ ਦਰਖਤ ਹੈ, ਉੱਥੇ ਗੁਰੂ ਸਾਹਿਬ ਜੀ ਘੋੜਾ ਬੰਨ੍ਹ ਕੇ, ਘੋੜਾ ਬੰਨ੍ਹਣ ਤੋਂ ਬਾਅਦ ਉਸ ਜਗ੍ਹਾ ਦੇ ਉੱਪਰ ਜਾ ਕੇ ਗੱਤਕਾ ਸਿੱਖਿਆ ਕਰਦੇ ਤੇ ਗੁਰਮਤਿ ਦੀ ਵਿਚਾਰ ਕਰਿਆ ਕਰਦੇ ਸਨ ਬਾਬਾ ਜੀ ਨਾਲ ਤੇ ਹੋਰ ਸਿੱਖਾਂ ਨਾਲ।
ਗੁਰਦੁਆਰਾ ਸਾਹਿਬ ਜੀ ਦਾ ਸਰੋਵਰ ਜਿਹੜਾ ਬਹੁਤ ਹੀ ਵਿਸ਼ਾਲ ਬਣਿਆ ਵਾ। ਇੱਥੇ ਅਸੀਂ ਆਪਣੀ ਵੀਡੀਓ ਸਮਾਪਤ ਕਰਦੇ ਹਾਂ। ਵੀਡੀਓ ਵਧੀਆ ਲੱਗੀ ਹੋਵੇ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ।